ਲਓ ਜੀ, ਇੱਥੇ ਆਇਆ ਬਠਿੰਡੇ Rose Garden ਵਿੱਚ ਬੱਚਿਆਂ ਨੂੰ ਝੂਟੇ ਘਾਟੇ ਦਵਾਉਣ। ਪਿੱਛੇ ਫੈਮਿਲੀ। ਬੱਚੇ ਆਏ ਆ ਜੀ ਝੂਟੇ ਲੈਣ। ਇਹ Rose Garden ਦੇਖੀਏ ਤੇ ਇਹਨਾਂ ਨੂੰ ਬੱਚਿਆਂ ਨੂੰ ਝੂਟੇ ਦਵਾਈਏ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਈਏ Rose Garden. ਜੀ ਆਹ Rose Garden token ਵਗੈਰਾ ਲੈਣੇ ਪੈਂਦੇ ਆ ਤੇ ਅਲੱਗ-ਅਲੱਗ ਟੋਕਨਾਂ ਦਾ ਰੇਟ ਹੈਗਾ। ਕੀ ਹਿਸਾਬ ਕਿਤਾਬ ਹੈ? ਹਾਂਜੀ, ਟੋਕਨ ਦੇਤਾ ਤੇ ਬੱਚਿਆਂ ਨੂੰ ਝੂਟੇ ਦੀ ਤਿਆਰੀ 'ਚ ਲੱਗੇ ਹੋਏ ਆ। ਬੱਚੇ ਝੂਟੇ ਲੈਣ ਲਈ ਤਿਆਰ ਆ। ਕਿੰਨੇ ਸ਼ਾਨਦਾਰ ਝੂਟੇ ਆ ਜੀ। ਮਾਤਰ 10-10 ਰੁਪਏ ਦਾ ਟੋਕਨ ਹੈਗਾ ਇਹਨਾਂ ਦਾ। ਬਹੁਤ ਵਧੀਆ ਝੂਟੇ ਲੱਗੇ ਆ ਜੀ। ਤੇ ਚਿੜੀਆਂ ਦੀ ਆਵਾਜ਼ ਦੇਖੋ, ਚਿਰਪਿੰਗ ਕਿੰਨੀ ਸ਼ਾਨਦਾਰ ਸਕੂਨ ਦੇਣ ਵਾਲੀ ਆਵਾਜ਼ ਆ। ਮਨੀ ਕਿੱਦਾਂ ਜੀ? ਆ ਹੈਲੋ ਜੰਨਤ।
ਮਜ਼ਾ ਆਊਗਾ, ਮਜ਼ਾ ਆਊਗਾ।
ਲਓ ਨਜ਼ਾਰੇ Rose Garden ਤੇ। ਹਾਂਜੀ, ਫੈਮਿਲੀ ਨਾਲ ਪੂਰਾ ਟ੍ਰਿਪ ਇੰਜੋਏ ਕਰ ਰਹੇ ਹਾਂ ਜੀ। ਇੱਥੇ ਆ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਤੇ ਬਚਪਨ 'ਚ ਇੱਥੇ ਆਇਆ ਕਰਦੇ ਸੀਗੇ ਤੇ ਕਾਫੀ ਸਾਲਾਂ ਬਾਅਦ।
ਆਰਾਮ ਨਾਲ, ਆਰਾਮ ਨਾਲ।
<laughs> ਜੰਪਿੰਗ ਵਾਸਤੇ ਤਾਂ ਸੀ। ਮਨੀ ਦਾ।
ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਵੀਰੇ ਹੋਰਾਂ ਦੀ।
ਫੜ ਕੇ ਰੱਖ। ਆ ਗਈ ਥੱਲੇ।
ਆ ਰੋਕਿਓ, ਰੋਕਿਓ। ਆ ਰੋਕ ਰਿਹਾ, ਰੋਕ ਰਿਹਾ।
ਓਏ ਜੀਆ। ਜੀਆ। ਹੈਲੋ ਕਰ ਦੇ, ਜੰਨਤ ਨੂੰ ਵੀ ਬੁਲਾ, ਜੰਨਤ। ਲਾਡ ਨਾਲ ਕਹੇਂਗੇ ਨਾ, ਡਰ ਜੂਗਾ ਜਾ। ਫੜੀ ਫੜੀ। ਹਾਏ, ਹੈਲੋ।
ਮੰਮਾ, ਮੈਂ ਉਹ ਵਾਲਾ ਲੈਣਾ, ਗੋਲ।
ਖੁਸ਼ੀ ਰਹਿਣ ਦੇ, ਆਪਾਂ ਨਾ ਆਸ਼ੀ ਹੋਰਾਂ ਨਾਲ ਆਵਾਂਗੇ, ਠੀਕ ਹੈ? ਫਿਰ ਤੂੰ ਤੇ ਆਸ਼ੀ ਦੋਨੇ ਬਹਿ ਜੀ ਚੜੇਲੋ।
ਉਹ ਨਹੀਂ, ਉਹਨੂੰ ਡਰ ਲੱਗਦਾ।
ਨਹੀਂ ਲੱਗਦਾ ਨਾ।
ਹਾਂ, ਐਵੇਂ।
ਜੀ ਆ ਨਹੀਂ।
ਮੰਮਾ, ਮੈਂ ਉਹ ਤੁਹਾਨੂੰ ਪਤਾ, ਐਡਾ ਵੱਡਾ ਡਰੈਗਨ ਵਾਲਾ ਸੀ ਲਿੱਤਾ।
ਚੱਲ ਐਂ ਕਰਾਂਗੇ ਜੋਤੀ, ਤੂੰ, ਮੈਂ ਤੇ ਮਨੀ ਆਪਾਂ ਚੱਲਾਂਗੇ ਮੋਟਰਸਾਈਕਲ ਤੇ, ਤੁਸੀਂ ਇਹਨੂੰ ਲੈ ਜਿਓ ਜੀ ਤੇ ਇਹਨੂੰ, ਠੀਕ ਹੈ?
ਲੋਹੜੀ ਤੇ ਚਲੋ ਇੱਧਰ ਵੀ ਆ ਜਾਓ।
ਆਹੋ, ਤਾਂ ਹੀ ਫਿਰ ਤੈਨੂੰ
ਇੱਧਰ ਤਾਂ ਨਾ ਹੁਣ ਵੀ ਕਰਦੀ ਹੈ ਥੋੜਾ, ਕਹਿੰਦੀ ਮੰਮੀ ਕਿਤੇ ਲੈ ਕੇ ਨਹੀਂ ਜਾਂਦੇ।
ਬੱਚੇ ਕਰਦੇ ਹੀ ਨਹੀਂ,
ਤਾਂ ਫਿਰ ਮੈਨੂੰ ਐ ਹੁੰਦਾ ਵੀ ਚੱਲ ਦੇਖ ਲਈ ਕੋਈ ਜਗ੍ਹਾ ਵਗੈਰਾ।
ਸਾਡੇ ਵੀ ਕਰਦੇ ਤੁਸੀਂ ਅੰਦਰ ਬਾਹਰ ਹੁੰਦੇ ਰਹਿੰਦੇ।
ਖੁਸ਼ੀ।
ਕੀ ਦੇਖਿਆ ਹੈਗਾ?
ਮੰਮਾ, ਕਰੀਏ ਸਕੇਟਿੰਗ?